ਸਭ ਤੋਂ ਵੱਧ ਟੋਲ ਪਲਾਜ਼ੇ ਕਿਹਨੇ ਲਾਏ ਔਰ ਸਭ ਤੋਂ ਵੱਧ ਆਪਦੇ ਪਿੰਡ ਵੱਲ ਨੂੰ ਹੀ ਲਾਏ? ਪ੍ਰਤਾਪ ਬਾਜਵੇ ਨੇ, ਜਦੋਂ PWD minister ਸੀ। ਚੰਡੀਗੜ੍ਹੋਂ ਕਾਦੀਆਂ ਵਾਲੇ ਪਾਸੇ ਜਾਣਾ ਨਾ, ਇੱਧਰ ਡੇਰਾ ਬਾਬਾ ਨਾਨਕ ਵਾਲੇ ਪਾਸੇ, ਆਹ ਹੁਸ਼ਿਆਰਪੁਰ ਦੇ ਵਿੱਚ ਦੀ ਹਰ 20 ਕਿਲੋਮੀਟਰ ਬਾਅਦ ਰੋਹਨ, ਰਾਜਦੀਪ, ਹੋਰ ਪਤਾ ਨਹੀਂ ਕਿਹੜੇ ਕਿਹੜੇ, ਸਾਰੇ ਚੱਕਤੇ ਅਸੀਂ। ਅਸੀਂ ਕਿਹਾ ਆਰਾਮ ਨਾਲ ਜਾਓ ਯਾਰ, ਛੱਡੋ ਪਰੇ। ਉੱਥੇ ਹਰੇਕ ਨਾਕੇ ਤੇ ਰੋਕ ਕੇ ਕਹਿਣ, ਲਿਆਓ ਜੀ ਇੰਨੇ। ਇਹ ਚੰਗਾ ਕੰਮ ਹੈ, ਨਾ ਕੋਈ ਕੱਚਾ ਮਾਲ ਲੱਗਦਾ ਹੈ, ਨਾ ਪੋਲੂਸ਼ਨ ਸਰਟੀਫਿਕੇਟ ਲੈਣਾ ਹੈ। ਇੱਧਰੋਂ ਆਉਂਦਿਆਂ ਤੋਂ ਫੜੀ ਜਾਓ, ਇੱਧਰੋਂ ਆਉਂਦਿਆਂ ਤੋਂ ਫੜੀ ਜਾਓ, ਬਸ ਪੈਸੇ ਫੜੀ ਜਾਓ। ਆਪਾਂ ਕਦੇ ਇਹ ਵੀ ਨਹੀਂ ਪੁੱਛਦੇ ਕਿ ਭਾਈ ਕਿੰਨਾ ਚਿਰ ਚੱਲੂਗਾ, ਤੁਹਾਡਾ ਐਕਸਪਾਇਰੀ ਡੇਟ ਹੈਗੀ ਕੋਈ? ਅੱਛਾ, ਨਾਲੇ ਗੱਡੀਆਂ ਵਧੀ ਜਾਂਦੀਆਂ ਹਰੇਕ ਸਾਲ, ਨਾਲੇ ਰੇਟ ਵਧਾਈ ਜਾਂਦੇ ਨੇ। ਇੱਕ ਚੀਜ਼ ਤਾਂ ਘਟਾਓ, ਜਾਂ ਰੇਟ ਘਟਾਓ, ਜਾਂ ਫਿਰ ਜੇ 2022 ਤੱਕ ਹੈ ਜਾਂ 28 ਤੱਕ ਹੈ ਤਾਂ ਉਹਨੂੰ 26 ਤੇ ਲੈ ਕੇ ਆਓ ਵੀ ਸਾਡੇ ਪੈਸੇ ਪਹਿਲਾਂ ਪੂਰੇ ਹੋ ਜਾਣਗੇ ਜੀ, ਕਿਉਂਕਿ ਗੱਡੀਆਂ ਵਧ ਗਈਆਂ। ਚਾਰੇ ਪਾਸੇ ਲੁੱਟ। ਪਤਾ ਨਹੀਂ ਤਾਂ ਨਾਲ ਲੈ ਕੇ ਜਾਣਾ, ਧਰਮਰਾਜ ਨੇ ਚਿੱਠੀਆਂ ਜਾਰੀ ਕਰਤੀਆਂ ਵੀ ਤੁਸੀਂ ਨਾਲ ਲਿਆ ਸਕਦੇ ਹੋ ਆਪਦੇ ਪੈਸੇ। ਨਾਲ ਕੀ ਜਾਣਾ, ਜਿਤਨੇ ਮਰਜ਼ੀ ਇਕੱਠੇ ਕਰ ਲਓ ਪੈਸੇ, ਹੀਰੇ, ਮੋਤੀ, ਮਗਰ ਖਿਆਲ ਇਤਨਾ ਰਹੇ, ਕਫਨ ਪੇ ਜੇਬ ਨਹੀਂ ਹੋਤੀ। ਕੋਈ ਚੰਗੇ ਕੰਮ ਕਰ ਲਓਗੇ, ਕੋਈ ਜਨਤਾ ਦੇ ਹੱਕ ਦੀ ਗੱਲ ਕਰ ਲਓਗੇ, ਗਰੀਬਾਂ ਦੇ ਹੱਕ ਦੀ ਗੱਲ ਕਰ ਲਓਗੇ, ਤਾਂ ਲੋਕ ਯਾਦ ਰੱਖ ਲੈਣਗੇ। ਹੋ ਸਕਦਾ ਲੋਕ ਚੌਂਕਾਂ 'ਚ ਬੁੱਤ ਵੀ ਲਾ ਦੇਣ। ਜੇ ਚੰਗੇ ਕੰਮ ਨਹੀਂ ਕਰੋਗੇ, ਲੋਕਾਂ ਨੂੰ ਲੁੱਟੋਗੇ, ਫਿਰ ਆਪਦੇ ਆਪਦੇ ਖੇਤਾਂ 'ਚ ਹੀ ਬੁੱਤ ਲਾਉਣੇ ਪੈਂਦੇ ਆ, ਫਿਰ ਲੋਕ ਤਾਂ ਨਹੀਂ ਲਾਉਂਦੇ। ਫਿਰ ਤੁਸੀਂ ਟੈਕਸ ਦਿਓਗੇ, ਸਾਡੇ ਕੋਲ ਟੈਕਸ ਆਊਗਾ, ਸਰਕਾਰ ਵੱਲੋਂ ਕੋਈ ਬੇਈਮਾਨੀ ਨਹੀਂ ਹੋਊਗੀ। ਉਹੀ ਟੈਕਸ ਦਾ ਪੈਸਾ ਦੁੱਗਣਾ ਤਿੱਗਣਾ ਕਰਕੇ ਅਸੀਂ ਤੁਹਾਨੂੰ ਤੁਹਾਡੇ ਹੀ ਕਿਸੇ ਨਾ ਕਿਸੇ ਸਹੂਲਤ ਤੇ ਲਾਵਾਂਗੇ। ਟੋਲ ਟੈਕਸ ਜਿਹੜੇ ਨੇ ਉਹ ਚੱਕ ਦਿਆਂਗੇ, ਠੀਕ ਹੈ ਨਾ? ਹੁਣ ਤੱਕ 17 ਟੋਲ ਪਲਾਜ਼ੇ ਬੰਦ ਕਰਤੇ, 64 ਲੱਖ ਰੁਪਇਆ ਇੱਕ ਦਿਨ ਦਾ ਬਚਣ ਲੱਗ ਗਿਆ ਜੀ, 64 ਲੱਖ ਰੁਪਇਆ। 17 ਟੋਲ ਪਲਾਜ਼ੇ ਬੰਦ ਕਰਤੇ। ਹੁਣ ਜਦੋਂ ਤੁਸੀਂ ਗੱਡੀ ਲੈਂਦੇ ਹੋ, ਉਦੋਂ ਵੀ ਤੁਹਾਡੇ ਤੋਂ ਰੋਡ ਟੈਕਸ ਲੈਂਦੇ ਆ 8%, 9% ਗੱਡੀ ਦੀ ਕੀਮਤ ਦਾ। ਤੇ ਫਿਰ ਉਹ ਕਿਹੜੀਆਂ ਸੜਕਾਂ ਦਾ ਜੀ ਫਿਰ, ਜਦੋਂ ਹਰੇਕ ਸੜਕ ਤੇ ਨਾਕਾ ਲਾ ਰੱਖਿਆ ਇਹਨਾਂ ਨੇ, ਫਿਰ ਉਹ ਕਿਹੜੀਆਂ ਸੜਕਾਂ ਦਾ ਦੱਸੋ ਤਾਂ ਜੀ। ਦੁਨੀਆ ਭਰ ਚ ਟੋਲ ਟੈਕਸ ਨੇ, ਪਰ ਸਾਡੇ ਇੱਥੇ ਘੇਰ ਘੇਰ ਲਿਆਉਂਦੇ ਨੇ, ਕਹਿੰਦੇ ਜਿੱਧਰ ਦੀ ਮਰਜ਼ੀ ਜਾ, ਤੈਨੂੰ ਟੋਲ ਟੈਕਸ ਦੇ ਵਿੱਚ ਹੀ ਲੰਘਣਾ ਪੈਣਾ। ਇਹ ਹੋ ਨਹੀਂ ਸਕਦਾ ਇਹ ਕਾਨੂੰਨ ਮੁਤਾਬਕ।